ਉੱਠ ਰੀਆ, ਤੇਰਾ ਡਰਾਮਾ ਖਤਮ, ਸਤੀਸ਼ ਨੇ ਗੁੱਸੇ ਨਾਲ ਲਾਲ ਭਰੀਆਂ ਅੱਖਾਂ ਨਾਲ ਰੀਆ ਨੂੰ ਕਿਹਾ ਤਾਂ ਉਹ ਉੱਠ ਗਈ। ਬਾਕੀ ਸਾਰੇ ਇੱਧਰ-ਉੱਧਰ ਭੱਜਣ ਲੱਗੇ ਤਾਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਫੜ ਲਿਆ। ਸਤੀਸ਼ ਜੀ, ਮੈਂ ਇਸ ਸਭ ਵਿੱਚ ਸ਼ਾਮਿਲ ਨਹੀਂ ਹਾਂ। ਇਹ ਸਾਰੇ ਮੇਰੇ ਨਾਲ ਮਾਡਲਿੰਗ ਤੇ ਐਕਟਿੰਗ ਕਰਦੇ ਨੇ। ਇਹਨਾਂ ਨੂੰ ਪੈਸਿਆਂ ਦੀ ਲੋੜ ਸੀ, ਇਸ ਲਈ ਮੈਂ ਇਹਨਾਂ ਦੀ ਮਦਦ ਕਰਨ ਲਈ ਝੂਠ ਬੋਲਿਆ। ਮੈਂ ਸੱਚੀ ਤੁਹਾਨੂੰ ਪਿਆਰ ਕਰਦੀ ਹਾਂ। ਰੀਆ ਨੇ ਸਤੀਸ਼ ਨੂੰ ਇੱਕ ਹੋਰ ਝੂਠ ਬੋਲਿਆ। ਰੀਆ, ਹੁਣ ਕੋਈ ਝੂਠ ਨਹੀਂ ਚੱਲੇਗਾ ਤੇ ਤੁਸੀਂ ਸਾਰੇ, ਤਾਰਾ ਨੇ ਰੀਆ ਨਾਲ ਮਿਲ ਕੇ ਡਰਾਮਾ ਕਰ ਰਹੇ ਸਭ ਨੂੰ ਕਿਹਾ। ਇਹ ਰੀਆ ਖੁਦ ਬਚਣ ਲਈ ਸਤੀਸ਼ ਨੂੰ ਇਮੋਸ਼ਨਲ ਕਰ ਰਹੀ ਹੈ। ਇਹ ਕਹਿ ਰਹੀ ਹੈ ਤੁਹਾਨੂੰ ਪੈਸਿਆਂ ਦੀ ਲੋੜ ਸੀ, ਇਸ ਲਈ ਵਿਚਾਰੀ ਨੇ ਝੂਠ ਬੋਲਿਆ। ਕਾਨੂੰਨੀ ਤਰੀਕੇ ਨਾਲ ਬੁਰੀ ਤਰ੍ਹਾਂ ਫਸੋਗੇ ਤੁਸੀਂ ਸਾਰੇ। ਜਿਨ੍ਹਾਂ ਜਿਨ੍ਹਾਂ ਨੂੰ ਵੀ ਤੁਸੀਂ ਠੱਗਿਆ, ਸਭ ਦਾ ਕੱਚਾ ਚਿੱਠਾ ਹੈ ਸਾਡੇ ਕੋਲ। ਤੇ ਸਤੀਸ਼, ਤੈਨੂੰ ਜਾਣ ਕੇ ਦੁੱਖ ਹੋਵੇਗਾ ਕਿ ਉਹਨਾਂ ਚੋਂ ਇੱਕ ਨੇ ਤਾਂ ਆਤਮ ਹੱਤਿਆ ਵੀ ਕਰ ਲਈ ਹੈ, ਤਾਰਾ ਨੇ ਕਿਹਾ ਤਾਂ ਸਤੀਸ਼ ਨੇ ਗੁੱਸੇ ਵਿੱਚ ਲਾਲ ਹੋ ਕੇ ਰੀਆ ਨੂੰ ਧੱਕਾ ਦੇ ਕੇ ਸੁੱਟਿਆ। ਇਹ ਝੂਠ ਬੋਲ ਰਹੀ ਹੈ। ਸਾਡੀ ਟੀਮ ਦੀ ਮਾਸਟਰਮਾਈਂਡ ਇਹੀ ਹੈ। ਇਹੀ ਮੁੰਡੇ ਫਸਾਉਂਦੀ ਹੈ ਤੇ ਸਾਡੀ ਮਦਦ ਨਾਲ ਉਹਨਾਂ ਤੋਂ ਪੈਸੇ ਐਂਠਦੀ ਹੈ। ਸਾਨੂੰ ਚੌਥਾ ਹਿੱਸਾ ਮਿਲਦਾ ਹੈ, ਬਾਕੀ ਸਭ ਇਸ ਦਾ ਹੁੰਦਾ ਹੈ। ਸਾਰੇ ਬੋਲਣ ਲੱਗੇ। ਲੈ ਜਾਓ ਇਸ ਨੂੰ ਮੇਰੀਆਂ ਨਜ਼ਰਾਂ ਤੋਂ ਦੂਰ, ਵਰਨਾ ਮੈਂ ਇਸ ਨੂੰ ਇੱਥੇ ਹੀ ਮਾਰ ਦਿਆਂਗਾ, ਸਤੀਸ਼ ਨੇ ਕਿਹਾ ਤਾਂ ਰਾਜੇਸ਼ ਨੇ ਉਸ ਨੂੰ ਰੋਕਿਆ। ਰੀਆ ਤਰਲੇ ਲੈਂਦੀ ਰਹੀ, ਪਰ ਸਤੀਸ਼ ਇੱਕ ਵਾਰ ਨਾ ਪਿਘਲਿਆ। ਰੀਆ ਦੇ ਧੋਖੇ ਨਾਲ ਟੁੱਟ ਕੇ ਉਹ ਜ਼ਮੀਨ ਤੇ ਬੈਠ ਕੇ ਰੋਣ ਲੱਗਾ। ਰਾਜੇਸ਼ ਨੇ ਉਸ ਨੂੰ ਉਠਾਇਆ। ਸਭ ਠੀਕ ਹੈ ਸਤੀਸ਼, ਚੰਗੇ ਵੇਲੇ ਤਾਰਾ ਨੇ ਸਭ ਕੁਝ ਸੰਭਾਲ ਲਿਆ। ਤੁਹਾਡਾ ਸ਼ੁਕਰੀਆ ਭਾਬੀ ਜੀ, ਵਰਨਾ ਮੇਰੇ ਕੋਲ ਵੀ ਮਰਨ ਤੋਂ ਇਲਾਵਾ ਕੋਈ ਰਾਹ ਨਹੀਂ ਸੀ ਰਹਿ ਗਿਆ। ਨਹੀਂ ਸਤੀਸ਼, ਮੈਨੂੰ ਸ਼ੁਕਰੀਆ ਕਹਿਣ ਦੀ ਕੋਈ ਲੋੜ ਨਹੀਂ। ਚਲੋ ਪਹਿਲਾਂ ਅਲੀਸ਼ਾ ਨਾਲ ਗੱਲ ਕਰੀਏ ਕਿ ਹੁਣ ਸਭ ਕੁਝ ਠੀਕ ਹੋ ਗਿਆ ਪੂਰੀ ਤਰ੍ਹਾਂ। ਤੁਸੀਂ ਦੋਵੇਂ ਖੁਸ਼ ਰਹੋ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਤਿੰਨੋਂ ਅਲੀਸ਼ਾ ਦੇ ਘਰ ਪਹੁੰਚੇ। ਅਲੀਸ਼ਾ ਨੇ ਦਰਵਾਜ਼ਾ ਖੋਲ੍ਹਿਆ। ਤਿੰਨਾਂ ਨੂੰ ਇੱਕਦਮ ਆਇਆ ਦੇਖ ਕੇ ਅਲੀਸ਼ਾ ਹੈਰਾਨ ਹੋ ਗਈ। ਅਲੀਸ਼ਾ ਤਾਰਾ ਦੇ ਗਲੇ ਮਿਲੀ ਤੇ ਸਭ ਨੂੰ ਬਿਠਾਇਆ। ਤੇਰੇ ਘਰ ਗਏ ਸੀ, ਪਤਾ ਲੱਗਾ ਤੂੰ ਇੱਥੇ ਐ, ਅਸੀਂ ਤੈਨੂੰ ਲੈਣ ਲਈ ਆਏ ਆਂ, ਤਾਰਾ ਨੇ ਕਿਹਾ। ਅਲੀਸ਼ਾ ਨੇ ਪਾਣੀ ਦਿੱਤਾ ਤੇ ਬਾਹਰ ਚਲੀ ਗਈ। ਅਲੀਸ਼ਾ ਦੇ ਮੂੰਹੋਂ ਸੁਣਿਆ ਮੈਂ, ਭਾਬੀ ਜੀ, ਉਹ ਨਹੀਂ ਰਹਿਣਾ ਚਾਹੁੰਦੀ ਮੇਰੇ ਨਾਲ, ਮੈਂ ਕਿੰਜ ਇਸ ਨੂੰ ਮਜਬੂਰ ਕਰ ਸਕਦਾ, ਸਤੀਸ਼ ਨੇ ਕਿਹਾ। ਸਤੀਸ਼, ਮੈਂ ਗੱਲ ਕਰਦੀ ਹਾਂ ਉਸ ਨਾਲ, ਤਾਰਾ ਨੇ ਕਿਹਾ ਤੇ ਅਲੀਸ਼ਾ ਕੋਲ ਗਈ। ਦੀਦੀ, ਮੈਂ ਨਹੀਂ ਜਾਣਾ ਉਸ ਘਰ ਵਿੱਚ ਵਾਪਸ, ਮੈਂ ਇੱਥੇ ਠੀਕ ਹਾਂ। ਸਤੀਸ਼ ਜੀ ਨੂੰ ਉੱਥੇ ਰਹਿਣਾ ਚਾਹੀਦਾ ਜਿੱਥੇ ਉਹਨਾਂ ਦੀ ਖੁਸ਼ੀ ਹੈ।
ਅਲੀਸ਼ਾ, ਸਤੀਸ਼ ਦੀ ਖੁਸ਼ੀ ਤੇਰੇ ਨਾਲ ਹੈ, ਇਸ ਲਈ ਉਹ ਇੱਥੇ ਹੈ। ਤੂੰ ਇੰਜ ਸਮਝ ਕਿ ਇੱਕ ਬਹੁਤ ਵੱਡਾ ਤੂਫਾਨ ਆ ਕੇ ਸ਼ਾਂਤ ਹੋ ਗਿਆ ਹੈ। ਹੁਣ ਬਸ ਸ਼ਾਂਤੀ ਹੈ, ਤਾਰਾ ਨੇ ਕਿਹਾ। ਪਰ ਦੀਦੀ, ਇਹ ਤੂਫਾਨ ਮੈਨੂੰ ਕਿਉਂ ਝੰਜੋੜ ਗਿਆ? ਮੇਰਾ ਕੀ ਕਸੂਰ ਸੀ? ਅਲੀਸ਼ਾ, ਨਾ ਤੇਰਾ ਕਸੂਰ ਹੈ ਨਾ ਸਤੀਸ਼ ਦਾ। ਉਹ ਬਸ ਇੱਕ ਗਲਤ ਕੁੜੀ ਦੇ ਚੱਕਰ ਵਿੱਚ ਆ ਗਿਆ। ਤਾਰਾ ਨੇ ਅਲੀਸ਼ਾ ਨੂੰ ਰੀਆ ਬਾਰੇ ਸਭ ਦੱਸਿਆ। ਮਤਲਬ ਸਤੀਸ਼ ਜੀ ਇਸ ਕਰਕੇ ਪਰੇਸ਼ਾਨ ਸਨ ਕਿ ਉਹ ਤੰਗ ਕਰ ਰਹੀ ਹੈ ਪੈਸਿਆਂ ਕਰਕੇ? ਨਹੀਂ ਅਲੀਸ਼ਾ, ਸਤੀਸ਼ ਨੂੰ ਕੁਝ ਨਹੀਂ ਪਤਾ ਸੀ। ਅੱਜ ਅਸੀਂ ਰੀਆ ਦਾ ਪਰਦਾਫਾਸ਼ ਕੀਤਾ ਹੈ। ਰੀਆ ਨੂੰ ਅਰੈਸਟ ਕਰ ਲਿਆ ਗਿਆ ਹੈ। ਹੁਣ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੈ। ਸਤੀਸ਼ ਬਹੁਤ ਚੰਗਾ ਮੁੰਡਾ ਹੈ, ਤੈਨੂੰ ਬਹੁਤ ਬਹੁਤ ਖੁਸ਼ ਰੱਖੇਗਾ, ਤਾਰਾ ਨੇ ਅਲੀਸ਼ਾ ਨੂੰ ਸਮਝਾਇਆ। ਐਨੇ ਨੂੰ ਅਲੀਸ਼ਾ ਦੀ ਮੰਮੀ ਵੀ ਆ ਗਈ। ਸਤੀਸ਼ ਖੁਸ਼ ਰੱਖੇਗਾ ਸਾਨੂੰ ਪਤਾ ਹੈ, ਪਰ ਉਸਦੀ ਮਾਂ ਤੇ ਭੈਣ ਜੋ ਤੰਗ ਕਰਦੀਆਂ ਨੇ ਇਸ ਨੂੰ। ਸਹੁਰੇ ਘਰ ਕੰਮ ਕਰਨਾ ਗਲਤ ਨਹੀਂ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਮੇਰੀ ਕੁੜੀ ਨੂੰ ਕੰਮ ਵਾਲੀ ਬਣਾ ਕੇ ਰੱਖਣ। ਅਲੀਸ਼ਾ ਦੀ ਮੰਮੀ ਉੱਚੀ ਬੋਲਣ ਲੱਗੀ ਤਾਂ ਰਾਜੇਸ਼ ਤੇ ਸਤੀਸ਼ ਵੀ ਬਾਹਰ ਆ ਗਏ। ਕੀ ਹੋਇਆ ਆਂਟੀ ਜੀ? ਰਾਜੇਸ਼ ਨੇ ਪੁੱਛਿਆ। ਸਾਹਮਣੇ ਘਰ ਚੋਂ ਨੀਤੀ ਵੀ ਰੌਲਾ ਸੁਣ ਕੇ ਆਈ। ਪਲੀਜ਼ ਤੁਸੀਂ ਸ਼ਾਂਤ ਰਹੋ, ਅਸੀਂ ਬੈਠ ਕੇ ਗੱਲ ਕਰਦੇ ਹਾਂ, ਤਾਰਾ ਨੇ ਕਿਹਾ ਤਾਂ ਅਲੀਸ਼ਾ ਦੀ ਮੰਮੀ ਸ਼ਾਂਤ ਹੋ ਕੇ ਗੱਲ ਕਰਨ ਲੱਗੀ। ਸਤੀਸ਼ ਨੇ ਅਲੀਸ਼ਾ ਦੀ ਮੰਮੀ ਦੇ ਪੈਰੀ ਹੱਥ ਲਾਇਆ ਤੇ ਹੱਥ ਜੋੜੇ। ਮੈਂ ਅਲੀਸ਼ਾ ਨੂੰ ਬਹੁਤ ਦੁੱਖ ਦਿੱਤਾ ਹੈ, ਪਰ ਇਸ ਤੋਂ ਬਾਅਦ ਉਹ ਕਦੇ ਦੁਖੀ ਨਹੀਂ ਹੋਵੇਗੀ, ਮੈਂ ਗਰੰਟੀ ਲੈਂਦਾ। ਸਤੀਸ਼ ਬੇਟਾ, ਤੂੰ ਤਾਂ ਗਰੰਟੀ ਲੈ ਲੈਂਦਾ, ਪਰ ਤੇਰੀ ਮੰਮੀ ਤੇ ਭੈਣ ਉਹਨਾਂ ਦਾ ਕੀ? ਸਿੱਧੇ ਮੂੰਹ ਗੱਲ ਤੱਕ ਨਹੀਂ ਕਰਦੀ ਅਲੀਸ਼ਾ ਨਾਲ ਤੇਰੀ ਮੰਮੀ। ਖੁਦ ਆ ਕੇ ਰਿਸ਼ਤਾ ਲਿਆ ਤੇ ਖੁਦ ਅਲੀਸ਼ਾ ਨੂੰ ਗਰੀਬ ਹੋਣ ਦੇ ਤਾਨੇ ਦਿੱਤੇ। ਨਾਲੇ ਸਤੀਸ਼ ਬੇਟਾ, ਮੇਰੇ ਤੋਂ ਗਲਤੀ ਹੋ ਗਈ। ਮੈਂ ਸੋਚਿਆ ਸੀ ਤੇਰਾ ਦੋ ਦਿਨ ਦਾ ਪਿਆਰ ਹੋਵੇਗਾ ਉਸ ਕੁੜੀ ਨਾਲ ਤੇ ਅਲੀਸ਼ਾ ਤੇਰੀ ਜ਼ਿੰਦਗੀ ਵਿੱਚ ਆਵੇਗੀ ਤਾਂ ਉਸ ਨੂੰ ਭੁੱਲ ਜਾਵੇਂਗਾ ਤੂੰ, ਪਰ ਤੂੰ ਸਹੀ ਸਮੇਂ ਤੇ ਸਹੀ ਫੈਸਲਾ ਨਹੀਂ ਲੈ ਸਕਿਆ ਸਤੀਸ਼। ਖੁਦ ਵੀ ਦੁਖੀ ਹੋਇਆ ਤੇ ਅਲੀਸ਼ਾ ਨੂੰ ਵੀ ਦੁਖੀ ਕੀਤਾ ਤੂੰ। ਮੈਂ ਤੁਹਾਡੀ ਹਰ ਗੱਲ ਸਮਝਦਾ, ਪਰ ਮੈਂ ਖੁਦ ਇੱਕ ਜਾਲ ਵਿੱਚ ਫਸ ਚੁੱਕਿਆ ਸੀ। ਰੀਆ ਨੇ ਸਭ ਕੁਝ ਇੰਨੀ ਸਫਾਈ ਨਾਲ ਕੀਤਾ ਕਿ ਮੈਂ ਉਸਦੇ ਜਾਲ ਵਿੱਚ ਫਸਦਾ ਚਲਿਆ ਗਿਆ, ਪਰ ਹੁਣ ਸਭ ਕੁਝ ਠੀਕ ਹੈ। ਮੇਰਾ ਵਾਅਦਾ ਹੈ, ਅਲੀਸ਼ਾ ਨੂੰ ਕੋਈ ਕਮੀ ਨਹੀਂ ਆਵੇਗੀ, ਕੋਈ ਦੁੱਖ ਨਹੀਂ ਆਵੇਗਾ ਉਸਨੂੰ। ਹਾਂ ਆਂਟੀ ਜੀ, ਅਲੀਸ਼ਾ ਖੁਸ਼ ਰਹੇਗੀ, ਇਸ ਦੀ ਗਰੰਟੀ ਮੈਂ ਲੈਂਦੀ ਹਾਂ। ਅੱਜ ਸ਼ਾਮ ਹੀ ਇਹ ਦੋਵੇਂ ਇੱਥੋਂ ਕੁਝ ਦਿਨ ਬਾਹਰ ਚਲੇ ਜਾਣਗੇ, ਇਸ ਸਭ ਤੋਂ ਦੂਰ ਕੁਝ ਸਮਾਂ ਇਕੱਲੇ ਬਿਤਾਉਣਗੇ ਤਾਂ ਇਹ ਸਭ ਭੁੱਲ ਜਾਣਗੇ, ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰਨਗੇ, ਤਾਰਾ ਨੇ ਕਿਹਾ। ਵੈਸੇ ਇਹ ਗੱਲ ਠੀਕ ਹੈ ਰੀਆ ਵਾਲੀ, ਰਿੰਕੂ ਨੇ ਦੱਸਿਆ ਸੀ ਮੈਨੂੰ ਕਿ ਰੀਆ ਮੁੰਡਿਆਂ ਨੂੰ ਫਸਾਉਂਦੀ ਹੈ, ਨੀਤੀ ਨੇ ਅਲੀਸ਼ਾ ਨੂੰ ਕਿਹਾ।
ਤੈਨੂੰ ਪਤਾ ਸੀ ਰੀਆ ਬਾਰੇ? ਅਲੀਸ਼ਾ ਨੇ ਪੁੱਛਿਆ। ਹਾਂ ਪਤਾ ਸੀ, ਪਰ ਮੈਂ ਤੈਨੂੰ ਕੁਝ ਇਸ ਲਈ ਨਹੀਂ ਕਿਹਾ ਕਿਉਂਕਿ ਤੂੰ ਬਹੁਤ ਖੁਸ਼ ਸੀ। ਰਿੰਕੂ ਨੇ ਦੱਸਿਆ ਸੀ ਮੈਨੂੰ ਰੀਆ ਬਾਰੇ। ਇਹ ਸੱਚ ਕਹਿ ਰਹੇ ਨੇ, ਜੀਜਾ ਜੀ ਨੂੰ ਵੀ ਫਸਾਇਆ ਹੋਣਾ ਉਸਨੇ। ਪਹਿਲੇ ਮੈਂ ਕੁਝ ਹੋਰ ਸੋਚਿਆ ਸੀ ਤੇਰੇ ਲਈ, ਪਰ ਜੀਜਾ ਜੀ ਦਾ ਤੇਰੇ ਲਈ ਪਿਆਰ ਦੇਖ ਮੈਨੂੰ ਲੱਗ ਰਿਹਾ ਕਿ ਹੁਣ ਸਭ ਠੀਕ ਹੋ ਜਾਵੇਗਾ। ਹਾਂ ਅਲੀਸ਼ਾ, ਹੁਣ ਸਭ ਠੀਕ ਹੋ ਜਾਵੇਗਾ, ਚੱਲ ਸਾਡੇ ਨਾਲ, ਤਾਰਾ ਨੇ ਕਿਹਾ। ਪਰ ਜੋ ਸਤੀਸ਼ ਦੀ ਮੰਮੀ ਤੇ ਭੈਣ ਇਸ ਨੂੰ ਤੰਗ ਕਰਦੀਆਂ ਨੇ, ਉਸ ਦਾ ਕੀ? ਮੰਮੀ ਨੇ ਫੇਰ ਕਿਹਾ। ਮੈਂ ਸਮਝਾਵਾਂਗੀ ਉਹਨਾਂ ਨੂੰ ਆਂਟੀ ਜੀ, ਅੱਗੇ ਤੋਂ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਉਣੀ। ਅਲੀਸ਼ਾ, ਤੂੰ ਵਾਪਸ ਆ ਗਈ ਸੀ, ਮੈਂ ਤੇਰੇ ਫੈਸਲੇ ਵਿੱਚ ਸਹਿਮਤੀ ਦਿਖਾਈ, ਪਰ ਇਸ ਵਾਰ ਕੀ ਕਰਨਾ ਤੂੰ ਦੇਖ ਬੇਟਾ। ਸਾਰੀ ਜ਼ਿੰਦਗੀ ਤੂੰ ਉੱਥੇ ਰਹਿਣਾ, ਮੈਂ ਨਹੀਂ। ਸੋਚ ਸਮਝ ਕੇ ਫੈਸਲਾ ਲੈ। ਕੋਈ ਮਾਂ ਵਿਆਹੀ ਧੀ ਨੂੰ ਪੇਕੇ ਨਹੀਂ ਰੱਖਣਾ ਚਾਹੁੰਦੀ, ਪਰ ਧੀ ਦੁਖੀ ਹੋਵੇ ਤਾਂ ਚੁੱਪ ਵੀ ਨਹੀਂ ਰਿਹਾ ਜਾਂਦਾ। ਕੁਝ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਬੇਟਾ ਮੈਨੂੰ ਮਾਫ ਕਰੀਂ। ਅਲੀਸ਼ਾ ਦੀ ਮੰਮੀ ਨੇ ਸਤੀਸ਼ ਦੇ ਸਾਹਮਣੇ ਹੱਥ ਜੋੜੇ। ਨਹੀਂ ਮੰਮੀ, ਤੁਸੀਂ ਬਿਲਕੁਲ ਠੀਕ ਕਿਹਾ, ਗਲਤੀ ਸਾਡੀ ਹੈ, ਪਰ ਅੱਗੇ ਤੋਂ ਨਾ ਮੇਰੇ ਵੱਲੋਂ ਅਲੀਸ਼ਾ ਨੂੰ ਕੋਈ ਤਕਲੀਫ ਹੋਵੇਗੀ ਤੇ ਨਾ ਮੰਮੀ ਤੇ ਪੂਨਮ ਵੱਲੋਂ, ਸਤੀਸ਼ ਨੇ ਕਿਹਾ। ਅਲੀਸ਼ਾ, ਚੱਲ ਚੱਲੀਏ। ਮੈਨੂੰ ਕੁਝ ਸਮਝ ਨਹੀਂ ਆ ਰਹੀ ਦੀਦੀ, ਇੱਕਦਮ ਸਭ ਠੀਕ ਹੋ ਜਾਂਦਾ ਹੈ ਤੇ ਇੱਕਦਮ ਕੋਈ ਤੂਫਾਨ ਆ ਕੇ ਸਭ ਕੁਝ ਹਿਲਾ ਜਾਂਦਾ ਹੈ। ਇਸ ਵਾਰ ਵੀ ਇੰਜ ਤਾਂ ਨਹੀਂ ਹੋਵੇਗਾ? ਨਹੀਂ ਅਲੀਸ਼ਾ, ਹੁਣ ਕੋਈ ਤੂਫਾਨ ਨਹੀਂ ਆਵੇਗਾ। ਮੈਂ ਹਮੇਸ਼ਾ ਹਰ ਤੂਫਾਨ ਦੇ ਅੱਗੇ ਰਹਾਂਗਾ, ਕੁਝ ਗਲਤ ਨਹੀਂ ਹੋਵੇਗਾ, ਹੁਣ ਮੇਰਾ ਵਾਅਦਾ ਹੈ, ਸਤੀਸ਼ ਨੇ ਕਿਹਾ ਤੇ ਅਲੀਸ਼ਾ ਅੱਗੇ ਹੱਥ ਕੀਤਾ। ਤਾਂ ਅਲੀਸ਼ਾ ਨੇ ਕੁਝ ਸੋਚਿਆ ਤੇ ਆਪਣਾ ਹੱਥ ਮੁਸਕਰਾ ਕੇ ਸਤੀਸ਼ ਦੇ ਹੱਥ ਤੇ ਰੱਖਿਆ ਤਾਂ ਰਾਜੇਸ਼ ਤੇ ਤਾਰਾ ਤਾੜੀਆਂ ਮਾਰ ਕੇ ਹੱਸਣ ਲੱਗੇ। ਨੀਤੀ ਤੇ ਅਲੀਸ਼ਾ ਦੀ ਮੰਮੀ ਇੱਕ ਦੂਜੇ ਦੇ ਗਲੇ ਲੱਗੀਆਂ। ਅਲੀਸ਼ਾ ਆਪਣੀ ਮੰਮੀ ਤੇ ਨੀਤੀ ਨੂੰ ਗਲੇ ਮਿਲੀ ਤੇ ਕਾਰ ਵਿੱਚ ਘਰ ਵਾਪਸ ਜਾਣ ਲਈ ਬੈਠ ਗਈ। ਅਲੀਸ਼ਾ ਦੀ ਗੱਡੀ ਨਿਤਿਸ਼ ਦੇ ਅੱਗੋਂ ਦੀ ਲੰਘੀ। ਅਲੀਸ਼ਾ ਦੇ ਚਿਹਰੇ ਦੀ ਖੁਸ਼ੀ ਦੇਖਦੇ ਹੀ ਬਣ ਰਹੀ ਸੀ। ਨਿਤਿਸ਼ ਦਾ ਦਿਲ ਜਿਵੇਂ ਇੱਕ ਵਾਰ ਫੇਰ ਟੁੱਟ ਗਿਆ। ਚਲੀ ਗਈ ਅਲੀਸ਼ਾ ਵਾਪਸ ਆਪਣੇ ਘਰ। ਉਹ ਖੁਸ਼ ਹੈ, ਸਭ ਕੁਝ ਠੀਕ ਹੋ ਗਿਆ ਨਿਤਿਸ਼। ਆਸਾਨ ਨਹੀਂ ਹੈ, ਮੈਨੂੰ ਪਤਾ ਹੈ, ਪਰ ਭੁੱਲਣ ਦੀ ਕੋਸ਼ਿਸ਼ ਕਰੇਗਾ ਤਾਂ ਜ਼ਰੂਰ ਭੁੱਲ ਪਾਵੇਂਗਾ ਉਸਨੂੰ। ਜ਼ਿੰਦਗੀ ਕਿਸੇ ਲਈ ਰੁਕੀ ਨਹੀਂ ਰਹਿੰਦੀ ਨਿਤਿਸ਼, ਨੀਤੀ ਨੇ ਨਿਤਿਸ਼ ਨੂੰ ਸਮਝਾਇਆ। ਨੀਤੀ, ਉਹ ਖੁਸ਼ ਹੁੰਦੀ ਤਾਂ ਸ਼ਾਇਦ ਮੈਂ ਉਸਨੂੰ ਕਦੇ ਨਾ ਕਹਿੰਦਾ ਮੇਰੇ ਕੋਲ ਆਉਣ ਲਈ। ਅੱਜ ਸੱਚੀ ਉਸਦੇ ਚਿਹਰੇ ਤੇ ਖੁਸ਼ੀ ਹੈ।
ਇਹ ਖੁਸ਼ੀ ਬਣੀ ਰਹੇ ਰੱਬ ਕਰਕੇ, ਉਹ ਹਮੇਸ਼ਾ ਖੁਸ਼ ਰਹੇ, ਨਿਤਿਸ਼ ਨੇ ਕਿਹਾ ਤੇ ਹੌਂਕਾ ਭਰ ਕੇ ਉੱਥੋਂ ਚਲਾ ਗਿਆ। ਅਲੀਸ਼ਾ, ਤਾਰਾ, ਰਾਜੇਸ਼ ਸਤੀਸ਼ ਦੇ ਘਰ ਪਹੁੰਚੇ। ਕੀ ਗੱਲ, ਫੋਨ ਚੁੱਕਣ ਦਾ ਚੇਤਾ ਭੁੱਲ ਗਿਆ ਸੀ? ਕਿਹਨੂੰ ਪੁੱਛ ਕੇ ਵਾਪਸ ਨਹੀਂ ਆਈ ਤੂੰ? ਤੈਨੂੰ ਵੱਡੇ ਛੋਟੇ ਦਾ ਕੋਈ ਲਿਹਾਜ਼ ਨਹੀਂ, ਸੱਸ ਨੇ ਆਉਂਦੇ ਹੀ ਕਿਹਾ। ਮੰਮੀ, ਮੈਨੂੰ ਪੁੱਛ ਕੇ ਰਹੀ ਸੀ ਇਹ। ਚੱਲ ਅਲੀਸ਼ਾ ਅੰਦਰ, ਸਤੀਸ਼ ਨੇ ਕਿਹਾ। ਰਾਜੇਸ਼, ਤਾਰਾ ਭਾਬੀ, ਮੈਂ ਕੁਝ ਸੋਚਿਆ, ਮੰਮੀ ਨਾਲ ਤੁਸੀਂ ਕੋਈ ਗੱਲ ਨਾ ਕਰਨਾ, ਬੇਵਜ੍ਹਾ ਗੱਲ ਵਧਣੀ ਹੈ। ਮੰਮੀ ਨੂੰ ਮੈਂ ਆਪਣੇ ਤਰੀਕੇ ਨਾਲ ਸਮਝਾਵਾਂਗਾ, ਸਤੀਸ਼ ਨੇ ਪਹਿਲਾਂ ਹੀ ਕਹਿ ਦਿੱਤਾ ਸੀ। ਅਲੀਸ਼ਾ ਨੇ ਸਭ ਲਈ ਚਾਹ ਬਣਾਈ। ਚਾਹ ਪੀ ਕੇ ਤਾਰਾ ਨੇ ਅਲੀਸ਼ਾ ਦੇ ਹੱਥ ਵਿੱਚ ਟਿਕਟ ਫੜਾਈ ਤੇ ਸ਼ਾਮ ਨੂੰ ਹੀ ਨਿਕਲਣ ਲਈ ਕਿਹਾ। ਦੋਵੇਂ ਅਲੀਸ਼ਾ ਤੇ ਸਤੀਸ਼ ਨੂੰ ਦੁਆਵਾਂ ਦਿੰਦੇ ਹੋਏ ਚਲੇ ਗਏ। ਮੰਮੀ, ਮੈਂ ਤੇ ਅਲੀਸ਼ਾ ਕੁਝ ਦਿਨ ਬਾਹਰ ਜਾ ਰਹੇ ਹਾਂ, ਸਤੀਸ਼ ਨੇ ਆਪਣੀ ਮੰਮੀ ਨੂੰ ਕਿਹਾ। ਕਿਸ ਨੂੰ ਪੁੱਛ ਕੇ? ਘਰ ਵਿਆਹ ਧਰਿਆ ਤੇ ਤੂੰ ਜਨਾਨੀ ਨਾਲ ਘੁੰਮਣ ਚੱਲਿਆ। ਮੰਮੀ, ਆਹ ਦੋ ਲੱਖ ਰੁਪਇਆ, ਤੁਹਾਨੂੰ ਮੇਰੀ ਤੇ ਅਲੀਸ਼ਾ ਦੀ ਨਹੀਂ ਪੈਸੇ ਦੀ ਲੋੜ ਹੈ। ਨਾਲੇ ਤੁਸੀਂ ਕਿਹੜਾ ਕੁਝ ਸਾਡੀ ਮਰਜ਼ੀ ਨਾਲ ਕਰਨਾ ਹੈ? ਸ਼ਾਪਿੰਗ ਬੁਕਿੰਗ ਵਗੈਰਾ ਕਰੋ, ਬਾਕੀ ਮੈਂ ਆ ਕੇ ਸੰਭਾਲ ਲਵਾਂਗਾ। ਵੈਸੇ ਅਸੀਂ ਪੰਦਰਾਂ ਦਿਨ ਲਈ ਜਾਣਾ ਸੀ, ਪਰ ਹੁਣ ਸਿਰਫ ਚਾਰ ਦਿਨ ਲਈ ਜਾ ਰਹੇ ਹਾਂ। ਕੀ ਗੱਲ, ਕੀ ਧੂੜ ਦਿੱਤਾ ਇਸ ਤੇ? ਸੱਸ ਨੇ ਅਲੀਸ਼ਾ ਨੂੰ ਪੁੱਛਿਆ। ਅਲੀਸ਼ਾ, ਜਾ ਪੈਕਿੰਗ ਕਰ, ਸਤੀਸ਼ ਨੇ ਕਿਹਾ ਤਾਂ ਅਲੀਸ਼ਾ ਖੜੀ ਰਹੀ। ਚੱਲ ਮੈਂ ਹੈਲਪ ਕਰਦਾ, ਸਤੀਸ਼ ਨੇ ਕਿਹਾ ਤੇ ਅਲੀਸ਼ਾ ਨਾਲ ਚਲੀ ਗਈ। ਇਹ ਬਦਲਿਆ ਬਦਲਿਆ ਨਹੀਂ ਲੱਗ ਰਿਹਾ, ਮੈਨੂੰ ਪੁੱਛਣ ਦੀ ਬਜਾਏ ਦੱਸ ਰਿਹਾ ਕਿ ਜਾ ਰਹੇ ਹਾਂ ਅਸੀਂ, ਮੰਮੀ ਨੇ ਪੂਨਮ ਨੂੰ ਕਿਹਾ। ਮੰਮੀ, ਜਾਣ ਦਿਓ, ਸਾਨੂੰ ਕੀ, ਪੈਸੇ ਮਿਲ ਗਏ, ਰੱਜ ਕੇ ਸ਼ਾਪਿੰਗ ਕਰਾਂਗੇ। ਚਾਰ ਦਿਨ ਅਲੀਸ਼ਾ ਤੇ ਸਤੀਸ਼ ਨੇ ਇਕੱਲੇ ਇਕੱਠੇ ਬਿਤਾਏ ਤਾਂ ਸਭ ਗਿਲੇ ਸ਼ਿਕਵੇ ਦੂਰ ਹੋ ਗਏ। ਦੋਵੇਂ ਇੱਕ ਨਵੀਂ ਜ਼ਿੰਦਗੀ ਜੀ ਰਹੇ ਸਨ ਤਾਰਾ ਤੇ ਰਾਜੇਸ਼ ਕਰਕੇ। ਘਰ ਵਾਪਸ ਆ ਕੇ ਸਤੀਸ਼ ਤੇ ਅਲੀਸ਼ਾ ਬਹੁਤ ਖੁਸ਼ ਸੀ। ਘੁੰਮਣਾ ਘੁਮਾਉਣਾ ਹੋ ਗਿਆ ਹੋਵੇ ਤਾਂ ਹੁਣ ਭੈਣ ਦੇ ਵਿਆਹ ਵੱਲ ਵੀ ਹੋ ਜਾ, ਸਾਰੀ ਤਿਆਰੀ ਮੈਂ ਕਰ ਲਈ ਐ। ਮੰਮੀ, ਪੂਨਮ ਦਾ ਵਿਆਹ ਇੱਥੇ ਨਹੀਂ, ਸਾਡੇ ਆਪਣੇ ਘਰ ਵਿੱਚ ਹੋਵੇਗਾ। ਮੇਰੀ ਪ੍ਰਮੋਸ਼ਨ ਹੋ ਗਈ ਸੀ ਮੰਮੀ, ਪਰ ਤੁਹਾਨੂੰ ਇਸ ਲਈ ਨਹੀਂ ਦੱਸਿਆ ਕਿਉਂਕਿ ਮੈਂ ਫਲੈਟ ਖਰੀਦਣਾ ਚਾਹੁੰਦਾ ਸੀ। ਸਾਡੇ ਪਿੱਛੋਂ ਤਾਰਾ ਭਾਬੀ ਤੇ ਰਾਜੇਸ਼ ਨੇ ਸਾਡੀ ਇਸ ਮੁਸ਼ਕਿਲ ਨੂੰ ਵੀ ਆਸਾਨ ਕਰ ਦਿੱਤਾ ਹੈ। ਸ਼ੁਕਰ ਹੈ ਰੱਬ ਦਾ, ਹੁਣ ਅਸੀਂ ਆਪਣੇ ਘਰ ਵਿੱਚ ਰਹਾਂਗੇ। ਅਸੀਂ ਨਹੀਂ, ਤੁਸੀਂ ਮੰਮੀ, ਮੈਂ ਸਾਰਾ ਇੰਤਜ਼ਾਮ ਕਰ ਦਿੱਤਾ ਹੈ। ਸ਼ੁਰੂ ਤੋਂ ਤਮੰਨਾ ਸੀ ਕਿ ਤੁਹਾਨੂੰ ਇਸ ਕਿਰਾਏ ਦੇ ਘਰ ਚੋਂ ਆਪਣੇ ਘਰ ਵਿੱਚ ਲਿਜਾਵਾਂ। ਉੱਥੇ ਤੁਹਾਡੇ ਲਈ ਹਰ ਇੰਤਜ਼ਾਮ ਹੋਵੇਗਾ ਮੰਮੀ। ਪੂਨਮ ਦਾ ਵਿਆਹ ਕਰਕੇ ਮੈਂ ਤੇ ਅਲੀਸ਼ਾ ਇੱਥੇ ਵਾਪਸ ਆ ਜਾਵਾਂਗੇ।
ਕੀ ਮਤਲਬ ਹੈ ਤੇਰਾ? ਵਾਪਸ ਆ ਜਾਵੇਂਗਾ? ਅਸੀਂ ਇਕੱਠੇ ਰਹਾਂਗੇ, ਮੰਮੀ ਨੇ ਕਿਹਾ। ਨਹੀਂ ਮੰਮੀ, ਤੁਸੀਂ ਮੈਨੂੰ ਜਨਮ ਦਿੱਤਾ ਹੈ, ਮੇਰਾ ਫਰਜ਼ ਹੈ ਕਿ ਤੁਹਾਡੀ ਹਰ ਖੁਸ਼ੀ ਦਾ ਧਿਆਨ ਰੱਖਾਂ, ਪਰ ਤੁਸੀਂ ਮੇਰੀ ਖੁਸ਼ੀ ਨੂੰ ਹਰ ਵੇਲੇ ਦੁਖੀ ਕਰਦੇ ਹੋ। ਅਲੀਸ਼ਾ ਬੋਲਦੀ ਨਹੀਂ, ਪਰ ਜਿਵੇਂ ਦੇ ਤਾਨੇ ਤੁਸੀਂ ਉਸ ਨੂੰ ਦਿੰਦੇ ਹੋ, ਮੇਰੇ ਬਰਦਾਸ਼ਤ ਤੋਂ ਬਾਹਰ ਨੇ। ਪਰ ਮੈਂ ਤੁਹਾਨੂੰ ਕੁਝ ਕਹਾਂ ਤਾਂ ਸਾਰੇ ਕਹਿਣਗੇ ਕਿ ਜਨਾਨੀ ਵੱਲ ਦਾ ਹੈ, ਪਰ ਅਲੀਸ਼ਾ ਦਾ ਮੈਂ ਨਹੀਂ ਸੋਚਾਂਗਾ ਤਾਂ ਕੌਣ ਸੋਚੇਗਾ? ਤੁਸੀਂ ਆਦਤ ਤੋਂ ਮਜਬੂਰ ਹੋ, ਪਰ ਮੈਂ ਅਲੀਸ਼ਾ ਨੂੰ ਸੁਣਨ ਦੀ ਆਦਤ ਨਹੀਂ ਪੈਣ ਦੇਣੀ। ਇਸ ਲਈ ਅਸੀਂ ਇੱਥੇ ਆਪਣੀ ਜ਼ਿੰਦਗੀ ਬਿਤਾਵਾਂਗੇ। ਫਲੈਟ ਦੀਆਂ ਕਿਸ਼ਤਾਂ ਖਤਮ ਕਰਕੇ ਮੈਂ ਆਪਣੇ ਲਈ ਵੀ ਘਰ ਵੇਖ ਲਵਾਂਗਾ ਮੰਮੀ। ਭਾਜੀ, ਮੰਮੀ ਇਕੱਲੇ ਕਿੰਜ ਰਹਿਣਗੇ? ਪੂਨਮ ਨੇ ਕਿਹਾ। ਇਕੱਲੇ ਕਿਉਂ? ਇਹਨਾਂ ਦੇ ਤਾਨੇ, ਇਹਨਾਂ ਦਾ ਗੁੱਸਾ, ਨਾਲੇ ਜਿਸ ਤਰ੍ਹਾਂ ਤੁਸੀਂ ਪੂਨਮ ਨੂੰ ਵਿਗਾੜ ਕੇ ਸਹੁਰੇ ਭੇਜ ਰਹੇ ਹੋ, ਉਹ ਵੀ ਦੂਜੇ ਦਿਨ ਵਾਪਸ ਆਵੇਗੀ, ਲਿਖ ਕੇ ਲੈ ਲਵੋ। ਜਿਵੇਂ ਦੇ ਤਾਨੇ ਤੁਸੀਂ ਅਲੀਸ਼ਾ ਨੂੰ ਦਿੰਦੇ ਹੋ, ਸਾਰਾ ਘਰ ਦਾ ਕੰਮ ਉਸ ਤੇ ਸੁੱਟਿਆ, ਪੂਨਮ ਇਹ ਸਭ ਝੱਲੇਗੀ? ਕਦੇ ਵੀ ਨਹੀਂ। ਦੋਵੇਂ ਮਾਵਾਂ ਧੀਆਂ ਇਕੱਠੀਆਂ ਰਹੋ, ਸਤੀਸ਼ ਨੇ ਕਿਹਾ ਤਾਂ ਮੰਮੀ ਸਮਝ ਗਈ ਜੋ ਸਤੀਸ਼ ਸਮਝਾਉਣਾ ਚਾਹੁੰਦਾ ਸੀ। ਬੜਾ ਵਧੀਆ ਤਰੀਕਾ ਹੈ ਤੇਰਾ ਗੱਲ ਖਾਨੇ ਪਾਉਣ ਦਾ, ਅਖੀਰ ਮੁੰਡਾ ਤਾਂ ਮੇਰਾ ਹੀ ਹੈ। ਮੈਂ ਸਮਝ ਗਈ ਸਤੀਸ਼, ਪਰ ਤੂੰ ਵੀ ਸਮਝ ਬੇਟਾ, ਮੇਰਾ ਤੁਹਾਡੇ ਬਿਨਾਂ ਕੌਣ ਹੈ? ਪੂਨਮ ਆਪਣੇ ਘਰ ਜਾ ਰਹੀ ਹੈ। ਅਲੀਸ਼ਾ ਤੋਂ ਸਿੱਖ ਲਿਆ ਉਸਨੇ ਕਿ ਕਿਵੇਂ ਘਰ ਵਿੱਚ ਰਹੀਦਾ। ਮੈਂ ਤਾਨੇ ਨਹੀਂ ਦਵਾਂਗੀ, ਪਰ ਹਾਂ, ਸਹੀ ਗਲਤ ਤੋਂ ਟੋਕਣੋਂ ਨਹੀਂ ਹਟਣਾ ਮੈਂ, ਮੰਮੀ ਨੇ ਕਿਹਾ। ਮੰਮੀ, ਉਹ ਤੁਹਾਡਾ ਹੱਕ ਹੈ। ਮੈਂ ਵੀ ਨਹੀਂ ਚਾਹੁੰਦੀ ਕਿ ਮੈਂ ਇਕੱਲੀ ਰਹਾਂ। ਬਸ ਸਾਡਾ ਪਰਿਵਾਰ ਇਕੱਠਾ ਰਹੇ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਅਲੀਸ਼ਾ ਨੇ ਕਿਹਾ ਤਾਂ ਸੱਸ ਨੇ ਉਸ ਨੂੰ ਗਲੇ ਲਾਇਆ ਤੇ ਉਸ ਦਾ ਮੱਥਾ ਚੁੰਮਿਆ। ਅਖੀਰ ਸਤੀਸ਼ ਦੀਆਂ ਸਦਰਾਂ ਦੇ ਟੋਟੇ ਹੋਣੋਂ ਬਚ ਗਏ ਤੇ ਉਹ ਹੁਣ ਇੱਕ ਖੁਸ਼ਹਾਲ ਪਰਿਵਾਰ ਵਿੱਚ ਇੱਕ ਖੁਸ਼ਹਾਲ ਜ਼ਿੰਦਗੀ ਜੀ ਰਿਹਾ ਹੈ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਸਤੀਸ਼ ਦਾ ਆਪਣੇ ਹਿਸਾਬ ਨਾਲ ਆਪਣੀ ਮਾਂ ਨੂੰ ਸਮਝਾਉਣਾ ਕਿਵੇਂ ਦਾ ਲੱਗਿਆ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।